ਰਾਇਲ ਪਸ਼ਮੀਨਾ ਤੁਸੀਂ ਪਹਿਲੀ ਵਾਰ ਦੇਖ ਰਹੇ ਹੋਵੋਗੇ। ਇਹਨੂੰ ਸਰਦਾਰੀ ਸੂਟ ਵੀ ਕਹਿੰਦੇ ਨੇ ਔਰ ਕਲਰ ਕੰਬੀਨੇਸ਼ਨ ਤੁਸੀਂ ਆਪ ਚੈੱਕ ਕਰ ਸਕਦੇ ਹੋ। ਸੋਹਣੇ ਸੋਹਣੇ ਕਲਰ ਹੋਣ ਔਰ ਲਾਈਟ ਜਿਹੇ ਸੋਬਰ ਜਿਹੇ ਕਲਰ ਹੋਣ ਤੇ ਇਹਨਾਂ ਨੂੰ ਹੀ ਤਾਂ ਸਰਦਾਰੀ ਸੂਟ ਕਿਹਾ ਜਾਂਦਾ। ਤੁਸੀਂ ਬਿਨਾਂ ਵਰਕ, ਬਿਨਾਂ ਕਿਸੇ ਲੇਸਸ ਡਿਜ਼ਾਈਨ ਤੋਂ ਵੀ ਇਹਨੂੰ ਕਿਸੇ ਤੇ ਪਾ ਕੇ ਜਾਓਗੇ ਕਿਸੇ ਵੀ ਪ੍ਰੋਗਰਾਮ ਤੇ, ਤਾਂ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਇਹ ਕਟਰਾਈ ਦੇ ਸੂਟ ਨੇ ਔਰ ਇਹਨਾਂ ਦੇ ਪ੍ਰਿੰਟ ਨਵੇਂ ਨਵੇਂ ਆਏ ਨੇ, ਬਹੁਤ ਜ਼ਿਆਦਾ ਸੋਹਣੇ। ਇਹਨਾਂ ਨੂੰ ਤੁਸੀਂ ਇੱਦਾਂ ਸਟਿਚ ਕਰੋ, ਬਹੁਤ ਜ਼ਿਆਦਾ ਸੋਹਣੀ ਡਿਫਰੈਂਟ ਜਿਹੀ ਲੁੱਕ ਦੇਣਗੇ। ਪਿਓਰ ਕਟਰਾਈ ਦੇ ਬੈਸਟ ਤੋਂ ਬੈਸਟ ਇਹ ਸੂਟਸ ਹੋਣਗੇ। ਸੋ ਇਹਨਾਂ ਨੂੰ ਤੁਸੀਂ WhatsApp 'ਤੇ ਆਰਡਰ ਕਰ ਸਕਦੇ ਹੋ। ਪਸ਼ਮੀਨੇ ਵਰਕ ਦੇ ਸੂਟ ਐਡ ਔਨ ਕੀਤੇ ਹਨ, ਮਤਲਬ ਕਿ ਵਰਕ ਤੁਸੀਂ ਕਿਸੇ ਵੀ ਫੈਬਰਿਕ 'ਤੇ ਕਰਵਾ ਸਕਦੇ ਹੋ, ਜਿਵੇਂ ਜਾਰਜਟ, ਕਰੇਪ, ਸਿਲਕ, ਪਸ਼ਮੀਨਾ। ਆਪਾਂ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ, ਇਹ ਆਪਣੇ ਕੋਲ ਰੈਡੀ ਵੀ ਹੈਗੇ ਨੇ, ਬਟ ਜੇ ਤੁਸੀਂ ਆਪਣਾ ਫੈਬਰਿਕ ਚੇਂਜ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਮਨਪਸੰਦ ਫੈਬਰਿਕ ਦੇ ਉੱਪਰ ਵੀ ਇਹ ਵਾਲਾ ਵਰਕ ਕਰਵਾ ਸਕਦੇ ਹੋ। ਆਰਡਰ ਕਰਨ ਲਈ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ।